ਜੀ, ਕੋਈ ਢਿੱਲ ਮੱਠ ਨਹੀਂ ਵਰਤਣੀ ਤੇ ਕਦੀ ਵੀ ਆਪਣੇ ਆਪ ਨੂੰ ਇਹ ਨਾ ਕਦੀ ਕਿਹਾ ਕਰੋ ਕਿ ਹਜੇ ਬੱਚੇ ਆ, ਛੋਟੇ ਆ ਜੀ, ਹਜੇ ਖਾਣ ਪੀਣ ਦੀ ਉਮਰ ਹੈ। ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦੀ ਉਮਰ ਵੀ ਖੇਡਣ ਵਾਲੀ ਸੀਗੀ। ਉਹਨਾਂ ਨੇ ਵੀ ਆਪਣੀਆਂ ਕੁਰਬਾਨੀਆਂ ਦਿੱਤੀਆਂ, ਕੁਰਬਾਨੀਆਂ ਦਿੱਤੀਆਂ ਸਾਡੇ ਵਾਸਤੇ ਆ। ਜੇ ਅਸੀਂ ਉਹਨਾਂ ਕੁਰਬਾਨੀਆਂ ਦਾ ਮੁੱਲ ਪਾਉਣਾ ਤੇ ਆਪਣੇ ਬੱਚਿਆਂ ਨੂੰ ਗੱਤਕੇ ਨਾਲ ਜੋੜਨਾ ਪੈਣਾ, ਬਾਣੀ ਨਾਲ ਜੋੜਨਾ ਪੈਣਾ। ਨਹੀਂ ਤਾਂ ਫਿਰ ਤੁਸੀਂ ਤਿਆਰ ਰਹੋ ਕਿ ਜਦੋਂ ਤੁਸੀਂ ਆਪਣੇ ਆਪ ਨੂੰ ਬੜੇ ਦੋਸ਼ ਦੇਣ ਲੱਗ ਜਾਂਦੇ ਹੋ ਜੀ, ਔਲਾਦ ਨੂੰ ਕਹਿਣ ਲੱਗ ਜਾਂਦੇ ਹੋ ਮਾੜਾ, ਔਲਾਦ ਦਾ ਕੋਈ ਉਹ 'ਚ ਕਸੂਰ ਨਹੀਂ, ਕਸੂਰ ਤਾਂ ਸਿਰਫ ਆਪਣਾ ਹੈ ਜੇ ਆਪਾਂ ਬੱਚਿਆਂ ਨੂੰ ਕੁਝ ਨਹੀਂ ਸਿਖਾਵਾਂਗੇ। ਸੋ ਇਸੇ ਕਰਕੇ ਬੇਨਤੀ ਕਰਦੇ ਹਾਂ ਕਿ ਆਪਾਂ ਬੱਚਿਆਂ ਨੂੰ ਵੱਧ ਤੋਂ ਵੱਧ ਗੁਰਬਾਣੀ ਨਾਲ ਤੇ ਬਾਣੇ ਨਾਲ ਜੋੜੀਏ ਤੇ ਗੱਤਕੇ ਨਾਲ ਜੋੜੀਏ। ਸਾਡੇ ਵੱਲੋਂ ਸਾਡੇ ਆਫੀਸ਼ੀਅਲ YouTube channel ਹੈਗੇ ਨਿਰਵੈਰ ਖਾਲਸਾ ਗੱਤਕਾ ਗਰੁੱਪ NKGG, ਤੁਸੀਂ ਸ਼ਾਰਟ ਫਾਰਮ 'ਚ ਪਾਓਗੇ ਤੇ ਤੁਹਾਨੂੰ ਸਰਚ ਵਿੱਚ ਮਿਲ ਜੂਗਾ। ਤੇ ਆਫੀਸ਼ੀਅਲ ਗੱਤਕਾ ਕੋਚ ਨਿਰਵੈਰ ਖਾਲਸਾ ਗੱਤਕਾ ਗਰੁੱਪ ਦੀ ਜਿਹੜੀ ਆਈਡੀ ਆ, ਨਿਰਵੈਰ ਖਾਲਸਾ ਦੇ ਨਾਮ ਤੋਂ ਹੀ ਆ, ਫੇਸਬੁੱਕ ਤੇ, ਇੰਸਟਾਗ੍ਰਾਮ ਤੇ, YouTube ਤੇ। ਤੇ ਉਹਦੇ ਉੱਤੇ ਆਪਾਂ ਜਿਹੜੀਆਂ ਸਿਖਲਾਈ ਵੀਡੀਓਜ਼ ਹੁੰਦੀਆਂ ਉਹ ਪਾਈ ਦੀਆਂ। ਤੇ ਜਿੱਥੇ ਜਿੱਥੇ ਸਾਡੇ ਕੈਂਪ ਚੱਲ ਰਹੇ ਆ, ਤੁਹਾਨੂੰ ਪਤਾ ਲੱਗ ਜਾਂਦਾ ਵੀ ਕਿੱਥੇ ਕਿੱਥੇ ਕੈਂਪਿੰਗ ਹੋ ਰਹੀ ਆ। ਤੇ ਤੁਸੀਂ ਲਾਗੇ ਤਾਗੇ ਪਿੰਡਾਂ ਵਾਲੇ ਕੋਈ ਸਾਡੇ ਨਾਲ ਸੰਪਰਕ ਕਰਨਾ ਚਾਹੁੰਦੇ ਹੋ ਤੇ ਆਪ ਜੀ ਸੰਪਰਕ ਕਰ ਸਕਦੇ ਹੋ। ਸਾਡੇ ਵੱਲੋਂ, ਸਿੰਘਾਂ ਵੱਲੋਂ ਸੇਵਾਵਾਂ, ਡਿਊਟੀਆਂ ਜਿਹੜੀਆਂ ਉਹ ਲੱਗ ਜਾਂਦੀਆਂ ਤੇ ਆਪ ਜੀ ਨੂੰ ਗੱਤਕੇ ਦੀ ਸਿਖਲਾਈ ਦਿੱਤੀ ਜਾਏਗੀ। ਲਓ ਜੀ, ਸਾਡੇ ਵਿੱਚ ਬਾਬਾ ਰੋਬਿਨ ਸਿੰਘ ਜੀ ਚੰਗੇਰੇ ਤੋਂ ਪਹੁੰਚ ਰਹੇ ਹਨ ਤੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਬਹੁਤ ਨਿੱਘੀ ਰੂਹ ਨੇ ਜੋ ਹਰ ਇੱਕ ਮੁਕਾਬਲੇ ਦੇ ਵਿੱਚ ਆਪਣੀ ਸ਼ਮੂਲੀਅਤ ਕਰਦੇ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹ ਆਪਣੇ ਸਮੇਂ 'ਚੋਂ ਸਮਾਂ ਕੱਢ ਕੇ, ਬਾਬਾ ਰੋਬਿਨ ਸਿੰਘ ਜੀ, ਬਾਬਾ ਰੋਬਿਨ ਸਿੰਘ ਜੀ ਜੋ ਇੱਥੇ ਪਹੁੰਚੇ ਆ, ਉਹਨਾਂ ਦਾ ਸਟੇਜ ਵੱਲੋਂ, ਪੂਰੇ ਪ੍ਰਬੰਧਕ ਜਨਾਂ ਵੱਲੋਂ, ਕਬੂਲਪੁਰ ਦੀ ਸੰਗਤ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿੰਨੀਆਂ ਵੀ ਇਹ ਗੈਸਟ ਪ੍ਰਦਰਸ਼ਨੀਆਂ ਚੱਲ ਰਹੀਆਂ ਨੇ, ਹੁਣ ਤੱਕ ਤਕਰੀਬਨ ਪੰਜ ਛੇ ਟੀਮਾਂ ਖੇਡ ਚੁੱਕੀਆਂ ਨੇ, ਦੋ ਤਿੰਨ ਟੀਮਾਂ ਹੋਰ ਬਾਕੀ ਨੇ। ਇਹ ਜਿੰਨੀਆਂ ਵੀ ਗੈਸਟ ਚੱਲ ਰਹੀਆਂ ਨੇ, ਇਹ ਸਾਰੀਆਂ ਇੰਟਰਨੈਸ਼ਨਲ ਨਿਰਵੈਰ ਖਾਲਸਾ ਗੱਤਕਾ ਗਰੁੱਪ ਵੱਲੋਂ ਤਿਆਰ ਕੀਤੀਆਂ ਗਈਆਂ ਨੇ, ਜਿਨ੍ਹਾਂ ਦਾ ਉਸਤਾਦ ਪ੍ਰਵਿੰਦਰ ਸਿੰਘ ਜੀ, ਕੁਲਦੀਪ ਸਿੰਘ ਜੀ, ਜਿਨ੍ਹਾਂ ਨੇ ਇਸ ਨਗਰ ਵਿੱਚ ਵੀ ਟੀਮਾਂ ਤਿਆਰ ਕੀਤੀਆਂ ਨੇ। ਤੇ ਪਹਿਲੀ ਗੱਲ ਤੇ ਇਹ ਇਤਿਹਾਸਿਕ ਸਥਾਨ ਹੈ, ਜਿੱਥੇ ਨੌਵੇਂ ਪਿਤਾ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਤੇ ਦਸਵੇਂ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ, ਕਿਉਂਕਿ ਜਿੱਥੇ ਜਾਏ ਬਹੈ ਮੇਰਾ ਸਤਿਗੁਰ, ਸੋ ਥਾਨ ਸੁਹਾਵਾ ਰਾਮ ਰਾਜੇ। ਉਹ ਥਾਂ ਪਵਿੱਤਰ ਹੋ ਜਾਂਦੇ ਨੇ, ਕਿਉਂਕਿ ਜਿਸ ਜਗ੍ਹਾ ਦੇ ਉੱਤੇ ਨਾ, ਜਿਵੇਂ ਇੱਕ ਕਵੀ ਕਹਿੰਦਾ, ਜੇ ਇਸ ਧਰਤੀ ਦੇ ਉੱਤੇ ਮਹਾਂਪੁਰਸ਼ ਕੋਈ ਬਚਨ ਕਰ ਜਾਵੇ ਨਾ, ਰੱਬੀ ਰੂਹ, ਜਿਹੜੀ ਨਾਮ ਜਪਣ ਵਾਲੀ ਰੂਹ ਹੋਵੇ, ਜੇ ਉਹ ਲੱਖਾਂ ਦੇ ਇਕੱਠ ਵਿੱਚ ਬੋਲ ਜਾਵੇ, ਉਹਦਾ ਬੋਲੇ ਦਾ ਅਸਰ ਭਾਵੇਂ ਲੇਟ ਹੋਵੇ, ਆਉਣ ਵਾਲੇ 10 ਸਾਲਾਂ ਵਿੱਚ ਹੋਵੇ, ਭਾਵੇਂ 20 ਸਾਲਾਂ ਵਿੱਚ ਹੋਵੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਮਹਾਂਪੁਰਸ਼ ਦੇ ਬੋਲੇ ਹੋਏ ਬੋਲ ਇੱਕ ਦਿਨ ਸੱਚ ਜ਼ਰੂਰ ਹੁੰਦੇ ਨੇ। ਇਸ ਜਗ੍ਹਾ ਤੇ ਵੀ ਸ਼ਸਤਰਨ ਕੇ ਅਧੀਨ ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਦਾ ਇਤਿਹਾਸ ਆਪਾਂ ਸਾਰੇ ਜਾਣਦੇ ਹਾਂ, ਧੰਨ ਗੁਰੂ ਤੇਗ ਬਹਾਦਰ ਮਹਾਰਾਜ। ਇੱਥੋਂ ਫਿਰ ਮੰਜੀ ਸਾਹਿਬ ਨੂੰ ਜਾਂਦੇ ਨੇ, ਹਰਪਾਲਪੁਰ ਨਾਲ ਹੀ ਪਿੰਡ ਬਣਿਆ ਹੋਇਆ ਆਪਣੇ। ਬੜਾ ਲੰਮਾ ਇਤਿਹਾਸ ਇੱਧਰਲੇ, ਕਿਉਂਕਿ ਆਪਣਾ ਜਿੰਨਾ ਵੀ ਇੱਧਰਲਾ ਇਲਾਕਾ ਹੈ ਨਾ, ਅੰਬਾਲੇ ਤੋਂ ਲੈ ਕੇ ਪਟਿਆਲੇ ਤੱਕ, ਮੈਂ ਤੁਹਾਨੂੰ ਦੱਸ ਦਵਾਂ, ਪਟਿਆਲੇ ਜ਼ਿਲ੍ਹੇ ਦੇ ਵਿੱਚ ਸਿਰਫ ਧੰਨ ਗੁਰੂ ਤੇਗ ਬਹਾਦਰ ਜੀ ਦੇ ਨਾਮ ਦੇ ਉੱਤੇ ਤਕਰੀਬਨ 48 ਗੁਰਦੁਆਰੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਨੇ। 48 ਗੁਰਦੁਆਰੇ ਬਣੇ ਹੋਏ ਨੇ, ਇਤਿਹਾਸਿਕ ਸਥਾਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਨਾਮ ਉੱਤੇ। ਤੇ ਆਪਣੇ ਇਹ ਪਟਿਆਲੇ ਜ਼ਿਲ੍ਹਾ ਹੈ ਤੇ ਪਟਿਆਲੇ ਦੇ ਸੰਗਤਾਂ ਲਈ, ਆ ਜਿੰਨੀਆਂ ਵੀ ਸੰਗਤਾਂ ਇਧਰਲੇ ਇਲਾਕੇ ਵਿੱਚ ਵਿਚਰਦੀਆਂ ਨੇ, ਬੜੇ ਮਾਣ ਵਾਲੀ ਗੱਲ ਹੈ, ਕਿਉਂਕਿ ਇਹ ਜਿੰਨਾ ਵੀ ਇਲਾਕਾ ਹੈ ਜਿੱਥੇ ਸ਼ਹੀਦਾਂ ਸਿੰਘਾਂ ਦੇ ਨਾਲ ਭਰਪੂਰ ਹੈ, ਕਿਉਂਕਿ ਆਪਣਾ ਪਿਛੋਕੜ ਸ਼ਹੀਦ ਭਾਈ ਮਣੀ ਸਿੰਘ ਨਾਲ ਜੁੜਦਾ ਹੈ। ਕਿਉਂਕਿ ਸਾਰੇ ਬੈਠੇ ਨੇ ਨਾ ਇੱਥੇ, ਆਪਾਂ ਸ਼ਹੀਦ ਭਾਈ ਮਣੀ ਸਿੰਘ ਦੇ ਵਾਰਸ ਹਾਂ। ਉਹ ਸ਼ਹੀਦ ਭਾਈ ਮਣੀ ਸਿੰਘ ਜਿਹੜੇ ਬਾਣੀ ਅਤੇ ਬਾਣੇ ਦੇ ਪੁੰਜ, ਜਿਨ੍ਹਾਂ ਨੇ ਆਪਣਾ ਬੰਦ-ਬੰਦ ਕਟਵਾਇਆ ਤੇ ਉਸ ਬੰਦ-ਬੰਦ ਦੇ ਵਿੱਚੋਂ ਬਾਣੀ ਦੇ ਲਈ ਪ੍ਰੇਮ ਨਿਕਲਿਆ। ਉਹ ਭਾਈ ਮਣੀ ਸਿੰਘ ਜਿਹੜੇ ਸ਼ਸਤਰ ਵਿੱਦਿਆ ਵਿੱਚ ਵੀ ਪੂਰਨ ਨੇ, ਤੇ ਆਪਾਂ ਨੂੰ ਮਾਣ ਹੋਣਾ ਚਾਹੀਦਾ ਕਿ ਆਪਾਂ ਸਾਰੇ ਉਹਨਾਂ ਦੇ ਵਾਰਸ ਹਾਂ, ਕਿਉਂਕਿ ਕਹਿਣੇ ਕੋ ਸੋਭਾ ਨਹੀਂ, ਦੇਖਾ ਹੀ ਪ੍ਰਵਾਨ ਹੈ। ਆ ਜਿੰਨੀ ਵੀ ਨੀਲੀ ਫੌਜ ਸਜੀ ਬੈਠੀ ਨਾ ਬਾਣਿਆਂ ਵਿੱਚ, ਇਹ ਆਪਣੇ ਸ਼ਹੀਦਾਂ ਸਿੰਘਾਂ ਦੀ ਕਿਰਪਾ ਹੈ। ਧੰਨ ਗੁਰੂ ਤੇਗ ਬਹਾਦਰ ਮਹਾਰਾਜ, ਧੰਨ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਇਹ ਉਹਨਾਂ ਦੀ ਕਿਰਪਾ ਦੇ ਸਦਕਾ। ਤੇ ਖਾਸ ਤੌਰ ਤੇ ਜਿੱਥੇ ਆਪਾਂ ਇਤਿਹਾਸ ਪੜ੍ਹਦੇ ਆ ਨਾ ਮਹਾਂਪੁਰਸ਼ਾਂ ਦਾ, ਕਿਉਂਕਿ ਜਿੱਥੇ ਜਿੱਥੇ ਮਹਾਂਪੁਰਸ਼ਾਂ ਨੇ ਪੈਰ ਪਾਏ ਹੋਣ, ਕਿਉਂਕਿ ਮੈਂ ਜ਼ਿਕਰ ਕਰ ਰਿਹਾ ਸੀ ਵੀ ਜਿਵੇਂ ਜਿਸ ਜਗ੍ਹਾ ਦੇ ਉੱਤੇ ਮਹਾਂਪੁਰਖ ਬਚਨ ਕਰਦੇ ਨੇ, ਉਹ ਬਚਨ ਅਟਲ ਹੁੰਦੇ ਨੇ। ਸੋ ਆਓ ਜੀ, ਟੀਮ ਤਿਆਰ ਹੈ ਜੀ, ਨਿਰਵੈਰ ਖਾਲਸਾ ਗੱਤਕਾ ਗਰੁੱਪ।
ਸੋ ਨਿਰਵੈਰ ਖਾਲਸਾ ਗੱਤਕਾ ਗਰੁੱਪ ਐਡ ਬਨੂੜ ਤੋਂ, ਸੋ ਇਹ ਵੀ ਜਿਹੜੀ ਟੀਮ ਹੈ ਜੀ, ਸੋ ਇੰਟਰਨੈਸ਼ਨਲ ਨਿਰਵੈਰ ਖਾਲਸਾ ਗੱਤਕਾ ਗਰੁੱਪ ਵੱਲੋਂ ਤਿਆਰ ਕੀਤੀ ਗਈ ਹੈ। ਕਿਉਂਕਿ ਮੈਂ ਜ਼ਿਕਰ ਕਰ ਰਿਹਾ ਸੀ ਕਿਉਂਕਿ ਜਿੰਨੀਆਂ ਵੀ ਇੱਥੇ 9 ਗੈਸਟ ਪ੍ਰਦਰਸ਼ਨੀਆਂ ਨੇ ਜੀ, ਇਹ ਵੀ ਬੜੀ ਮਾਣ ਵਾਲੀ ਗੱਲ ਹੈ। 2008 ਦੇ ਵਿੱਚ ਇੰਟਰਨੈਸ਼ਨਲ ਨਿਰਵੈਰ ਖਾਲਸਾ ਗੱਤਕੇ ਦੀ ਸ਼ੁਰੂਆਤ ਹੁੰਦੀ ਹੈ ਗੁਰਦੁਆਰਾ ਦੁੱਧਾਧਾਰੀ ਤੋਂ, ਤੇ ਉਸ ਜਿਹੜਾ ਸਫ਼ਰ ਹੈ ਇਸ ਟੀਮ ਨੇ ਤੈਅ ਕਰਕੇ ਵੇਖੋ, ਉਸ ਸਫ਼ਰ ਦੇ ਵਿੱਚ ਬੜੀਆਂ ਟੀਮਾਂ ਤਿਆਰ ਕੀਤੀਆਂ, ਬੜੇ ਭੁਜੰਗੀ ਸਿੰਘ ਤਿਆਰ ਕੀਤੇ, ਜਿਨ੍ਹਾਂ ਦੇ ਵਿੱਚੋਂ ਮੈਂ, ਤੁਸੀਂ ਸਾਰੇ ਆਪਾਂ ਉਹਨਾਂ ਦੇ ਹਿੱਸਾ ਹੀ ਇੱਕ। ਖਾਸ ਕਰਕੇ ਵੀਰ ਕੁਲਦੀਪ ਸਿੰਘ ਜੀ, ਪਰਮਿੰਦਰ ਸਿੰਘ ਜੀ, ਜਿਹੜੇ ਸਾਡੇ ਉਸਤਾਦ ਵੀ ਨੇ। ਸੋ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਸਿੰਘ ਸਾਹਿਬ ਜੀ ਬਾਬਾ, ਸੋ ਵਿਸ਼ੇਸ਼ ਤੌਰ ਤੇ ਸਿੰਘ ਸਾਹਿਬ ਜੀ ਬਾਬਾ ਰੋਬਿਨ ਸਿੰਘ ਜੀ ਉਹ ਆ ਰਹੇ ਨੇ। ਜੀ ਆਇਆਂ ਜੀ, ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਸੋ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਿੰਘ ਸਾਹਿਬ ਜੀ ਬਾਬਾ ਰੋਬਿਨ ਸਿੰਘ ਜੀ ਆਏ ਨੇ ਜੀ। ਸੋ ਜੀ ਆਇਆਂ ਸਮੁੱਚੀ ਜੱਜਮੈਂਟ, ਸਮੁੱਚੀ ਸੰਗਤਾਂ ਵੱਲੋਂ ਵੀ ਸਤਿ ਸ੍ਰੀ ਅਕਾਲ। ਸੋ ਇੱਕ ਗਰੁੱਪ ਫੋਟੋ ਕਰਾਉਣੀ ਹੈ ਜੀ, ਆਜੋ ਬੱਚਿਓ। ਨਿਰਵੈਰ ਖਾਲਸਾ ਐਂਡ ਬਨੂੜ ਵਾਲੀ ਟੀਮ। ਬਾਬਾ ਜੀ ਆਸ਼ੀਰਵਾਦ ਦੇਣ ਇਹਨਾਂ ਬੱਚਿਆਂ ਨੂੰ। ਹਾਂਜੀ, ਪ੍ਰਬੰਧਕ ਜਨ ਵੀ ਆਜੋ ਜੀ, ਜਿਨ੍ਹਾਂ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ, ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ ਜੋੜਨ ਦੇ ਲਈ। ਸੋ ਨਾਲ ਹੀ ਗਰੁੱਪ ਫੋਟੋ ਕੀਤੀ ਜਾ ਰਹੀ ਹੈ ਜੀ, ਯਾਦਗਾਰੀ ਪਲ, ਕਿਉਂਕਿ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਸੋ ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ। ਸੋ ਬਾਬਾ ਜੀ ਨੂੰ ਬੇਨਤੀ ਹੈ ਬਿਰਾਜਣ ਦੀ ਕਿਰਪਾਲਤਾ ਕਰਨ ਜੀ। ਟੀਮ ਦਾ ਮਿਊਜ਼ਿਕ ਦੇ ਦਿਓ ਜੀ। ਆ ਜਾਓ ਜੀ। ਹਾਂਜੀ, ਤਿਆਰ ਹੋ ਜੀ? ਹਾਂਜੀ, ਟਾਈਮ ਲਾ ਲਓ ਵੀਰੇ। ਮਿਊਜ਼ਿਕ ਦੇ ਦਿਓ ਵੀਰੇ।
ਉਹ ਜਵਾਕ ਕਰਨ ਗਲਤੀ, ਚੰਗੇ ਬਾਪ ਨੇ ਘੂਰਨੇ ਨਾ ਹੋਣ, ਇਹ ਹੋ ਨਹੀਂ ਸਕਦਾ। ਉਹ ਗੁਰੂ ਦੇ ਮੂੰਹੋਂ ਨਿਕਲੇ ਬੋਲ ਸੱਚੇ।
ਸ਼ਾਗਿਰਦ ਨੇ ਪੂਰਨੇ ਨਾ ਹੋਣ, ਇਹ ਹੋ ਨਹੀਂ ਸਕਦਾ। ਉਹ ਦੁਨੀਆ ਵਿੱਚ ਇੱਕ ਆਮ ਪਿਓ ਦੇ ਆਮ ਪੁੱਤ ਹੋ ਸਕਦੇ, ਉਹ ਜਿਨ੍ਹਾਂ ਦਾ ਪਿਓ ਗੁਰੂ ਗੋਬਿੰਦ ਸਿੰਘ, ਉਹ ਪੁੱਤ
ਸੂਰਮੇ ਨਾ ਹੋਣ, ਇਹ ਨਹੀਂ
ਹੋ ਨਹੀਂ ਸਕਦਾ।
ਆਵਾਜ਼ ਫੁੱਲ ਵੀਰੇ ਸਾਊਂਡ ਦੀ।
ਅਸੀਂ ਪੁੱਤ ਕਲਗੀਆਂ ਵਾਲੇ ਨੇ, ਜੋ ਸਭ ਕੁਝ ਸਾਥੋਂ ਵਾਰ ਗਿਆ। ਅੰਮ੍ਰਿਤ ਪਾਨ ਕਰਾ ਕੇ ਸਾਨੂੰ, ਓਏ ਬਣਾ ਕੇ ਸਿੰਘ ਸਰਦਾਰ ਗਿਆ। ਸਾਨੂੰ ਧਰਮ ਪਿਆਰੇ ਸਾਰੇ ਨੇ, ਮਾੜੇ ਲੱਗਣ ਬੰਦੇ ਗੱਦਾਰ ਜਿਹੜੇ। ਓਏ ਬੇਅਦਬੀ ਗੁਰਧਾਮਾਂ ਦੀ ਜਰਦੇ ਨਹੀਂ, ਹੁੰਦੇ ਸੱਚੇ ਸਿੰਘ ਸਰਦਾਰ ਜਿਹੜੇ। ਲਾਂਡਰਾਂ ਵਾਲਿਆਂ ਦੀ ਖਾੜਕੂ ਬਣਨਾ ਚਾਹੁੰਦੇ ਨਹੀਂ, ਲੱਖਾਂ ਸਾਡੇ ਵੀ ਅਰਮਾਨ ਲੋਕੋ। ਪੱਗ ਸਾਡੀ ਨੂੰ ਜੇ ਕੋਈ ਹੱਥ ਪਾਵੇ, ਅਸੀਂ ਚੁੱਕਦੇ ਫੇਰ ਹਥਿਆਰ ਲੋਕੋ, ਅਸੀਂ ਚੁੱਕਦੇ ਫੇਰ ਹਥਿਆਰ ਲੋਕੋ।
ਗੁਰੂ ਗੋਬਿੰਦ ਸਿੰਘ ਨੇ ਬੰਨ੍ਹਿਆ ਸੀਸ ਦੇ ਉੱਤੇ ਦਮਾਲਾ। ਬਈ ਬਾਬਾ ਅਜੀਤ ਸਿੰਘ ਨੇ ਪਹਿਲੇ ਪੰਜੇ ਸ਼ਸਤਰ ਆ ਮੋਢੇ ਪਾਇਆ ਤੀਰਾਂ ਵਾਲਾ ਪੱਥਾ। ਗੁਰੂ ਜੀ ਨੇ ਦਿੱਤਾ ਸੂਰਮੀ ਯੋਧਿਆਂ ਦਾ ਜੱਥਾ। ਆ ਬੱਬਰ ਸ਼ੇਰ ਮਾਰ ਕੇ ਬਲਾਕੀ ਹੋ ਗਿਆ ਘੋੜੇ ਦੇ ਉੱਤੇ ਸਵਾਰ। ਖੋਲ ਗਿਆ ਗੜ੍ਹੀ ਦਾ ਦਰਵਾਜ਼ਾ, ਲੱਗ ਗਿਆ ਵੈਰੀ ਦੀ ਫੌਜ ਸਾਹਮਣੇ। ਉਹਨੇ ਖੋਲ੍ਹਿਆ ਦਮਾਮਾ ਵਾਜਿਓ।
ਸਾਰੀ ਫੌਜ ਗੁਰੂ ਕੇ ਲਾਲਾਂ ਦੀ ਗੁਰੂ ਕੇ ਮਿਆਨਾਂ ਦੇ ਵਿੱਚੋਂ ਤਲਵਾਰਾਂ ਵੈਰੀਆਂ ਦੇ ਗਲ ਪੈ ਗਈ। ਆ ਕੇ ਖਿੱਚੀ ਜਦੋਂ ਤੇਗ ਸਿੰਘ ਸੂਰਿਆਂ ਮਿਆਨ ਵਿੱਚੋਂ ਲਾਈ ਤੇ ਤਲਵਾਰਾਂ ਦੇ ਸੋਹਣੀਆਂ ਵੱਡੇ ਵੱਡੇ ਸੂਰਮੇ ਨੂੰ ਲੱਗਦੀ ਸੀ ਕਰ ਗਿਆ ਚੀਰ ਚੀਰ ਫੱਟ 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 ਤਕੜਾ ਚੜਦਾ ਜਵਾਨ ਤੋਂ ਕਰਦੀ ਹੈ, ਚੱਕ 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 ਕਰਦੀ ਤੇ ਅੱਗੇ ਨੂੰ ਵਧਦੀ ਹੈ, ਪੈਰੀਂ ਪੈਰੀਂ ਆਖਦੀ, ਚੱਲ ਪਿੱਛੇ ਹਟ ਹਟ। ਹਟ ਕੇ ਦੇਖਦਾ ਸਤਿਗੁਰੂ ਚੱਲਦੀ ਤੇ ਆਵੇ ਆਵਾਜ਼ ਤੇ ਅੰਗਰੇਜ਼ਾਂ ਦੇ ਵੱਡੀਆਂ ਦਰੇ ਵਿੱਚ ਰੱਖ ਕੇ ਭੂਤ ਪ੍ਰੇਤ ਪਏ ਹੁੰਦੇ ਬਕਾਇਦਾ ਕੌਣ ਲੜਨ ਸੂਰੇ ਜੱਗ ਵਿੱਚ ਤਕੜੇ ਕੋਲੇ ਭੱਜ ਕੇ
ਸਿੰਘ ਕਾਤਲ, ਓਏ ਆ ਖੜਾ ਸਾਹਿਬਜ਼ਾਦਿਆਂ ਦਾ ਕਾਤਲ, ਜਿਹੜਾ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ
ਸੋ ਇਸ ਤੋਂ ਬਾਅਦ ਬੇਨਤੀ ਹੈ ਜੀ, ਨਿਰਵੈਰ ਖਾਲਸਾ ਗੱਤਕਾ ਗਰੁੱਪ ਬਾਸਮਾ, ਉਹ ਆਪਣੇ ਸ਼ਸਤਰ ਸਟੇਜ ਤੇ ਲਾ ਕੇ ਰੱਖਣ ਜੀ।
ਸਾਹ ਲਾ ਦੇ ਉੱਤੇ ਦੁੱਧ ਚੁੰਘਦੇ ਬੱਚੇ ਨਹੀਂ ਬਖਸ਼ੇ, ਜਿਹੜਾ ਸਾਡੀ ਮਾਤਾ ਦੇ ਉੱਤੇ ਕਹਿਰ ਢਾਇਆ, ਅੱਜ ਜਿਉਂਦਾ ਨਹੀਂ ਛੱਡਿਆ।
ਬਾਸਮਾ ਵਾਲੇ ਸਿੰਘ।
ਆਓ ਮੈਦਾਨੇ ਜੰਗ ਵਿੱਚ ਸਿੰਘ ਸੂਰਮੇ ਨੂੰ ਸਾਹਮਣੇ
ਸੋ ਸਮਾਂ ਹੈ ਜੀ 10-10 ਮਿੰਟ ਦਾ ਹਰੇਕ ਟੀਮ ਦਾ, ਜਿਹੜੇ ਗੈਸਟ ਨੇ ਜੀ।
ਨਿਸ਼ਾਨੇ
ਬੱਲੇ ਉੜੀਸਾ ਤੇਰੀ ਆ ਭੁਜੰਗੀਆ।
ਸ਼ੁਭ ਕਰਮਨ ਤੇ ਕਬਹੂ ਨਾ ਡਰੋ, ਨਾ ਡਰੋ ਵਾਲੇ ਸੋ ਜਾਤੂ ਜਾਏ ਲੜੋ,
ਬਾਸਮਾ ਵਾਲੇ ਸਿੰਘ ਤਿਆਰ ਰਹਿਣ ਜੀ ਇਸ ਤੋਂ ਬਾਅਦ।
ਫੜਕਾ ਕੇ ਨਗਾਰੇ ਛੱਡ ਕੇ ਜਕਾਰੇ ਮਾਰ ਕੇ ਲਲਕਾਰੇ ਲੱਗਦਾ ਬੰਦਾ
ਅਸੀਂ ਉਹ ਅਣਿਆਲੇ ਤੀਰ ਜਿਹੜੇ ਕਦੇ ਨਾ
ਅਸੀਂ ਪਾਰਵਤੀ ਇੱਕ
ਇੱਕ ਪਾੜ ਕੇ ਤੇ ਫਿਰ ਵੀ ਲੰਘੀਏ ਸੁੱਕੇ। ਸੱਚੀ ਗੱਲ
ਇੱਕ ਪਾਸੇ ਫਾੜ ਕੜ ਕਰਦੀਆਂ ਤੋਪਾਂ ਚੱਲਦੀਆਂ, ਇੱਕ ਪਾਸੇ ਸਿੰਘ ਵਰਦੇ ਨੇ ਤਗੜ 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 ਕਰਦੇ ਮੈਦਾਨ ਵਿੱਚ ਤੜ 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 ਤੋਪਾਂ ਚੱਲੀਆਂ।
ਨਿਰਵੈਰ ਖਾਲਸਾ ਗੱਤਕਾ ਗਰੁੱਪ ਬਨੂੜ ਵੱਲੋਂ।
ਸੂਰਮੇ ਜ਼ਮੀਨ ਉੱਤੇ ਖੜਕ ਖੜਕ ਤੇ ਧਰ ਉੱਤੇ ਚੱਲੀਆਂ, ਝਟਕ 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 ਗੱਲ ਬੈਰੀਆਂ ਦੇ ਅਟਕ ਅਟਕ ਦੇ ਲਵਾਂ ਉੱਤੇ ਫੜੀਆਂ ਫੜ ਕੇ ਓਏ ਫੜਕ ਫੜਕ ਨੇ ਸੂਰਮੇ ਜ਼ਮੀਨ ਉੱਤੇ ਕਰ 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 ਛਾਤੀਆਂ ਨੇ ਫਟ ਚੱਲੀਆਂ। ਇੱਥੇ ਯੁੱਧ ਹੋ ਰਿਹਾ, ਫਾੜ ਖੜਾ ਖੜ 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 ਖੰਜੇ ਖੜਕਦੇ, ਤੜ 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 ਚੱਲਦੇ ਤੀਰ ਕਰ ਕਰ ਕਰਦੇ ਕੰਨ ਖਰੋੜ ਕੇ ਚੜ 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 ਡਿੱਗਦੇ। ਤਲਵਾਰ ਖਿੱਚੀਏ ਰੁਸਤਮ ਖਾਨ ਨੇ, ਇਧਰੋਂ ਸੁਰ ਕਰਦੀ ਤਲਵਾਰ ਖਿੱਚੀਏ। ਪਿਆਰਿਓ, ਗੁਰੂ ਕੇ ਬੱਬਰ ਸ਼ੇਰ ਬਲਵੰਤ ਸਿੰਘ ਨੇ ਉਹ ਕਹਿੰਦੇ ਖਿੱਚੀ ਸਿੰਘ ਸੂਰਮੇ ਵਿੱਚ ਲਾਈ
ਵਾਹ ਜੀ ਵਾਹ।
ਕਰਦੀ ਚੀਰ ਚੀਰ ਕਰਦੀ ਆ, ਚੱਕ ਚੱਕ ਕਰਦੀ ਤੇ ਅੱਗੇ ਨੂੰ ਵਧਦੀ ਆ। ਚੱਲ ਪਿੱਛੇ ਹਟ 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 ਕਹਿੰਦੇ ਹਟਾਈ ਦੇ ਸਤਿਗੁਰ ਚੱਲਦੀ ਤੇ ਆਵੇ ਆਵਾਜ਼ ਤੇ ਖੜ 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 ਬੈਰੀਆਂ ਤੇਰੇ ਵੇਖੋ ਵਾ ਲਾਲ ਬੱਤੀਆਂ ਕੋਹ ਤੇ ਪਰੇ ਤੇ ਖੜ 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 ਖੂਨ ਦੇ ਬਕਾਏ ਨਹੀਂ ਬਾਬੇ ਤੁਰੇ ਜਾਂਦੇ ਆ ਉਹਨਾਂ ਦੇ ਬੜਿਆ ਪੇਸ਼ ਬਾਬਾ ਮੋਹੇ ਹੈ।
ਐਸੀ ਇਹ ਕੌਮ ਸਜਾਈ, ਮਿਟਣੀ ਨਾ ਕਦੇ ਮਿਟਾਈ।
ਉਹ ਜ਼ੁਲਮਾਂ ਦਾ ਕਰੂ ਕਤਰਾ, ਖੰਡੇ ਦੀ ਪਾਨ ਚੜਾਈ।
ਐਸੀ ਇਹ ਕੌਮ ਸਜਾਈ, ਮਿਟਣੀ ਨਾ ਕਦੇ ਮਿਟਾਈ।
ਉਹ ਜ਼ੁਲਮਾਂ ਦਾ ਕਰੂ ਕਤਰਾ, ਖੰਡੇ ਦੀ ਪਾਨ ਚੜਾਈ।
ਦੁੱਖਾਂ ਦਾ ਪਹਾੜ ਡਿੱਗੇ ਹੱਥੇ ਮੇਰਾ ਖਾਲਸਾ। ਮੈਂ ਭਾਵੇਂ ਉਜੜਾਂ ਓਏ, ਮੈਂ ਭਾਵੇਂ ਉਜੜਾਂ ਓਏ, ਵਸੇ ਮੇਰਾ ਖਾਲਸਾ। ਮੈਂ ਭਾਵੇਂ ਉਜੜਾਂ ਓਏ, ਵਸੇ ਮੇਰਾ ਖਾਲਸਾ। ਮੁਗਲਾਂ ਨੇ ਚਾਰੇ ਪਾਸੇ ਐਸੀ ਸੀ ਅੱਤ ਮਚਾਈ।
ਜ਼ੁਲਮਾਂ ਦੀ ਚੱਕੀ ਪੀਸਦੀ, ਕੂਕਦੀ ਸੁਣੀ ਲੁਕਾਈ।
ਮੁਗਲਾਂ ਨੇ ਚਾਰੇ ਪਾਸੇ ਐਸੀ ਸੀ ਅੱਤ ਮਚਾਈ।
ਜ਼ੁਲਮਾਂ ਦੀ ਚੱਕੀ ਪੀਸਦੀ, ਕੂਕਦੀ ਸੁਣੀ ਲੁਕਾਈ।
ਆਫਤਾਂ ਦੇ ਘੜੇ ਪੈਂਦੇ, ਆਫਤਾਂ ਦੇ ਘੜੇ, ਕਰਨਾ ਦੱਸੇ ਮੇਰਾ ਖਾਲਸਾ। ਮੈਂ ਭਾਵੇਂ ਉਜੜਾਂ ਓਏ, ਮੈਂ ਭਾਵੇਂ ਉਜੜਾਂ ਓਏ, ਵਸੇ ਮੇਰਾ ਖਾਲਸਾ। ਮੈਂ ਭਾਵੇਂ ਉਜੜਾਂ ਓਏ, ਵਸੇ ਮੇਰਾ ਖਾਲਸਾ। ਪੰਡਤਾਂ ਦੀ ਰਾਖੀ ਖਾਤਰ ਪਿਤਾ ਜੀ ਸੀਸ ਕਟਾਇਆ।
ਮਿੱਠਾ ਤਾਂ ਮੰਨਿਆ ਭੋਲਾ,
ਅਸੀਂ ਬਾਜੀਆਂ ਮਾਰਨੀਆਂ ਜਾਣਦੇ ਹਾਂ, ਸਾਨੂੰ ਧਰਮ ਨਾਲੋਂ ਵੱਧ ਜਾਨਾਂ ਪਿਆਰੀਆਂ ਨੀ। ਸਿਰ ਦੇ ਕੇ ਲਈਆਂ ਨੇ, ਮੁੱਲ ਵਿਕਦੀਆਂ ਏ ਸਰਦਾਰੀਆਂ ਨੀ। ਅਸੀਂ ਹਿੱਕ ਦੇ ਖਾਣੀ ਜਾਣਦੇ ਹਾਂ, ਕਿਸੇ ਦੀ ਪਿੱਠ ਤੇ ਦਮ ਮਾਰੀਆਂ ਨੀ। ਅਸੀਂ ਉਸ ਕੌਮ ਦੇ ਬੱਬਰ ਸ਼ੇਰ ਹਾਂ, ਸਾਡੀ ਕੁੱਤਿਆਂ ਬਿੱਲਿਆਂ ਨਾਲ ਯਾਰੀ ਨੀ, ਸਾਡੀ ਕੁੱਤਿਆਂ ਬਿੱਲਿਆਂ
ਉਜੜਾਂ ਓਏ, ਵਸੇ ਮੇਰਾ ਖਾਲਸਾ। ਮੈਂ ਭਾਵੇਂ ਉਜੜਾਂ ਓਏ, ਵਸੇ ਮੇਰਾ ਖਾਲਸਾ।
ਸ਼ਾਬਾਸ਼, ਸ਼ਾਬਾਸ਼, ਅੱਗੇ ਪਿੱਛੇ ਹੋ ਕੇ, ਸ਼ਾਬਾਸ਼, ਸ਼ਾਬਾਸ਼।
ਵਾਹਿਗੁਰੂ। ਬਾਸਵੇ ਵਾਲੀ ਟੀਮ ਨੂੰ ਬੇਨਤੀ ਹੈ ਕਿ ਤੁਹਾਡਾ ਹੀ ਪ੍ਰਦਰਸ਼ਨ ਰਹਿ ਗਿਆ, ਉਸ ਤੋਂ ਬਾਅਦ ਕਬੂਲਪੁਰ ਦੀ ਸਿੰਘਣੀਆਂ ਤੇ ਸਿੰਘਾਂ ਦੀ ਟੀਮ ਹੀ ਰਹਿ ਗਈ ਹੈ। ਉਹ ਕਹਿੰਦੇ ਵੀ ਉਹਨਾਂ ਦਾ ਮੁਕਾਬਲਾ ਉਹਨਾਂ ਨੇ ਥੋੜਾ ਲੇਟ ਖੇਡਣਾ ਤੇ ਆਪਣੀ ਇੱਕ ਟੀਮ ਹੀ ਰਹਿ ਗਈ, ਉਸ ਤੋਂ ਬਾਅਦ ਆਪਾਂ ਮੁਕਾਬਲਾ ਸ਼ੁਰੂ ਕਰ ਦੇਣਾ। ਤੇ ਹੱਲੇ ਦੇ ਨਾਲ 10-12 ਮਿੰਟ ਜਿਹੜਾ ਵੀ ਤੁਸੀਂ ਪ੍ਰਦਰਸ਼ਨ ਕਰਨਾ ਤੇ ਉਹ ਜਲਦੀ ਆ ਜਾਓ। ਇਹ ਵੀ ਇੰਟਰਨੈਸ਼ਨਲ ਨਿਰਵੈਰ ਖਾਲਸਾ ਗੱਤਕਾ ਅਖਾੜਾ ਪਿੰਡ ਬਾਸਵੇ ਦੀ ਟੀਮ ਹੈ ਜੀ। ਸੋ ਹੁਣ ਨਿਰਵੈਰ ਐਡ ਗੱਤਕਾ ਅਖਾੜਾ ਬਨੂੜ ਦੀ ਟੀਮ ਦਾ ਸਨਮਾਨ ਕੀਤਾ ਜਾਵੇਗਾ ਜੀ। ਸਾਡੇ ਸਤਿਕਾਰਯੋਗ ਬਾਬਾ ਰੋਬਿਨ ਸਿੰਘ ਜੀ ਨੂੰ ਬੇਨਤੀ ਹੈ ਕਿ ਉਹ ਆਉਣ ਦੇ ਨਾਲ ਸਾਡੇ ਗੱਤਕਾ ਇੰਚਾਰਜ, ਸੋ ਉਹ ਵੀ ਸਟੇਜ ਤੇ ਆਉਣ ਤੇ ਸਾਡੇ ਉਸਤਾਦ ਜੀ ਪਟਿਆਲੇ ਤੋਂ ਉਹ ਵੀ ਆਉਣ ਤੇ ਬਾਬਾ ਜੀ ਦੇ ਨਾਲ ਪਿੰਡ ਜਗੇਰੇ ਤੋਂ ਗ੍ਰੰਥੀ ਸਿੰਘ ਆਏ ਨੇ ਸੀ, ਉਹ ਵੀ ਆਉਣ ਤੇ ਬਨੂੜ ਦੇ ਵੀ ਜਿਹੜੇ ਇਹਨਾਂ ਦੇ ਸੀਨੀਅਰ ਸਿੰਘ ਨੇ ਨਾਲ ਆਏ ਹੋਏ ਨੇ ਤੇ ਉਹ ਵੀ ਆਉਣ ਦੀ ਖੇਚਲ ਕਰਨ ਤੇ ਕਬੂਲਪੁਰ ਦੇ ਜਿਹੜੇ ਨੌਜਵਾਨ ਇਹ ਮੁਕਾਬਲਾ ਕਰਵਾ ਰਹੇ ਨੇ ਸੋ ਵੀ ਨਾਲ ਆ ਜਾਣ। ਸੋ ਇੱਕ ਯਾਦਗਾਰੀ ਫੋਟੋ ਸਾਰਿਆਂ ਦੇ ਨਾਲ ਹੋ ਜੇ। ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਸਤਿ ਸ੍ਰੀ ਅਕਾਲ। ਸੋ 2 ਮਿੰਟ ਵੀਰ ਸੁਖਪ੍ਰੀਤ ਸਿੰਘ ਜੀ ਨੂੰ ਬੇਨਤੀ ਕਰਾਂਗੇ ਵੀ ਉਹ ਵੀ ਆਪਣੇ ਵਿਚਾਰ ਸਾਂਝੇ ਕਰਨ, ਜੋ ਕਿ ਚੀਫ ਰੈਫਰੀ ਜਿਨ੍ਹਾਂ ਦੀ ਦੇਖ ਰੇਖ ਵਿੱਚ ਹਰੇਕ ਮੁਕਾਬਲਾ ਹੁੰਦਾ ਜੀ। ਸੋ ਉਹਨਾਂ ਨੂੰ ਬੇਨਤੀ ਹੈ ਕਿ 2 ਮਿੰਟ ਉਹ ਵੀ ਆਪਣੇ ਵਿਚਾਰ ਸਾਂਝੇ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਕੋਆਰਡੀਨੇਟਰ ਸਾਹਿਬ ਵੀ ਨੇ ਜੀ ਤੇ ਕਾਫੀ ਲੰਬੇ ਸਮੇਂ ਤੋਂ 17 ਸਾਲ ਤੋਂ, ਮੈਂ ਤੁਹਾਨੂੰ ਆਪ ਜੀ ਨੂੰ ਦੱਸਿਆ ਵਾ ਕਿ 17 18 ਸਾਲ ਤੋਂ ਹੀ ਇਹ ਪੰਥ ਦੀ ਸੇਵਾ ਨਿਭਾ ਰਹੇ ਆ। ਕੋਈ ਵੀ ਐਸੀ ਟੀਮ ਨਹੀਂ ਜਿਹੜੀ ਇਹਨਾਂ ਨੂੰ ਨਹੀਂ ਜਾਣਦੀ। ਇਹਨਾਂ ਨੇ ਜੱਜਮੈਂਟ ਦੇ ਵਿੱਚ ਇੰਨਾ ਲੰਬਾ ਸਮਾਂ ਤੋਂ ਹਿਸਾਬ ਲਓ ਜੱਜਮੈਂਟ ਕਰਦੇ ਹੋਗੇ, ਉਸ ਤੋਂ ਪਹਿਲਾਂ ਖੇਡਦੇ ਆ। ਤੇ ਅੱਜ ਖਾਲਸਾ ਗੱਤਕਾ ਫੈਡਰੇਸ਼ਨ ਦੇ ਕੋਆਰਡੀਨੇਟਰ ਵੀ ਨੇ ਤੇ ਸਾਡੇ ਚੀਫ ਰੈਫਰੀ ਵੀ ਨੇ ਤੇ ਆਪ ਜੀ ਦੇ ਸਾਹਮਣੇ ਹੁਣ ਆਪਣੇ ਬਚਨਾਂ ਦੇ।
ਵਾਹਿਗੁਰੂ। ਬਹੁਤ ਹੀ ਸਤਿਕਾਰਯੋਗ
ਕੀ ਬਾਤ ਹੈ।
ਬਾਬਾ ਰੋਬਿਨ ਸਿੰਘ ਜੀ ਦਾ ਸਤਿਕਾਰ ਕੀਤਾ ਜਾਣਾ। ਮੈਂ ਮਹਾਂਪੁਰਖਾਂ ਨੂੰ ਬੇਨਤੀ ਕਰਦਾ, ਆਪ ਜੀ ਕਿਰਪਾ ਕਰਕੇ ਸਟੇਜ ਤੇ ਹੀ 2 ਮਿੰਟ ਇੱਥੇ ਹੀ ਸਟੇਜ ਉੱਤੇ ਆ ਜਾਓ। ਆਪ ਜੀ ਦਾ ਸਤਿਕਾਰ ਕੀਤਾ ਜਾਣਾ। ਨਾਲ ਸਾਡੇ ਇੰਚਾਰਜ ਸਪੋਰਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਗੁਰਪ੍ਰੀਤ ਸਿੰਘ ਜੀ ਜੱਜਲ ਸਾਹਿਬ, ਉਹਨਾਂ ਨਾਲ ਸਾਡੇ ਹਰਿੰਦਰਪਾਲ ਸਿੰਘ ਜੀ ਭੋਲਾ ਜੀ, ਜੋ ਅੱਜ ਵਿਸ਼ੇਸ਼ ਤੌਰ ਤੇ ਪਟਿਆਲੇ ਤੋਂ ਪਹੁੰਚੇ ਨੇ, ਜੀ ਆਇਆਂ ਨੂੰ। ਸੁਖਵਿੰਦਰ ਸਿੰਘ ਜੀ ਰਾਜਪੁਰਾ। ਸੋ ਸਾਡੇ ਬਹੁਤ ਸਤਿਕਾਰਯੋਗ ਖਾਲਸਾ ਗੱਤਕਾ ਫੈਡਰੇਸ਼ਨ ਦੀ ਸਮੁੱਚੀ ਹੀ ਮੈਨੇਜਮੈਂਟ, ਸਮੁੱਚੇ ਹੀ ਸਾਡੇ ਅਹੁਦੇਦਾਰ ਸਾਹਿਬਾਨ, ਸਾਡੇ ਮੀਤ ਸਕੱਤਰ ਸਾਹਿਬ ਕੁਲਦੀਪ ਸਿੰਘ ਜੀ ਰਾਜਪੁਰਾ ਸਾਹਿਬ, ਜੋ ਨਿਰਵੈਰ ਖਾਲਸਾ ਗੱਤਕਾ ਅਖਾੜਾ ਦੇ ਜਥੇਦਾਰ ਨੇ, ਉਹਨਾਂ ਦੇ ਨਾਲ ਪਰਵਿੰਦਰ ਸਿੰਘ ਜੀ ਸਾਡੇ ਖਜ਼ਾਨਚੀ ਸਾਹਿਬ, ਇੰਟਰਨੈਸ਼ਨਲ ਨਿਰਵੈਰ ਖਾਲਸਾ ਗੱਤਕਾ ਅਖਾੜਾ ਰਾਜਪੁਰਾ ਦੇ ਜਥੇਦਾਰ ਨੇ। ਸੋ ਇਹਨਾਂ ਦੋਵਾਂ ਦੀ ਬੜੀ ਵੱਡੀ ਦੇਣ ਆ ਗੱਤਕੇ ਵਿੱਚ, ਬੜੀਆਂ ਵੱਡੀਆਂ ਸੇਵਾਵਾਂ ਨੇ ਹਰ ਨਗਰ 'ਚ। ਸੋ ਬਾਬਾ ਜੀ ਦਾ, ਮਹਾਂਪੁਰਖਾਂ ਦਾ ਸਤਿਕਾਰ। ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਸੋ ਸਾਰੇ ਸਾਂਝੇ ਤੌਰ ਤੇ ਕੁਲਦੀਪ
ਗੁਰਪ੍ਰੀਤ ਜੀ, ਸਾਹਮਣੇ ਲਿਓ ਯਾਰ ਫੋਟੋ।
ਸੋ ਗ੍ਰੰਥੀ ਸਿੰਘ ਆਏ ਨੇ ਜੀ ਬਾਬਾ ਜੀ ਦੇ ਨਾਲ, ਉਹਨਾਂ ਨੂੰ ਬੇਨਤੀ ਹੈ ਬੜੇ ਸਤਿਕਾਰ ਸਹਿਤ ਉਹ ਵੀ ਕਿਰਪਾ ਕਰਕੇ ਆ ਜਾਣ, ਉਹਨਾਂ ਦਾ ਸਤਿਕਾਰ ਕੀਤਾ ਜਾਣਾ ਹੈ। ਸੋ ਮਹਾਂਪੁਰਖਾਂ ਦਾ ਸਤਿਕਾਰ ਕੀਤਾ ਜਾ ਰਿਹਾ ਜੀ। ਆਪ ਜੀ ਇਸੇ ਤਰ੍ਹਾਂ ਸਹਿਯੋਗ ਹਮੇਸ਼ਾ ਹੀ ਸਿੰਘਾਂ ਦੇ ਨਾਲ, ਇਸ ਅਖਾੜੇ ਦੇ ਨਾਲ, ਇਸ ਨਗਰ ਦੇ ਨਾਲ ਬਣਾਈ ਰੱਖਿਓ ਜੀ। ਬਹੁਤ ਧੰਨਵਾਦ। ਬੋਲੇ ਸੋ ਨਿਹਾਲ। ਸੋ ਚੰਗੇਰਾ ਪਿੰਡ ਦੇ ਗੁਰਦੁਆਰਾ।